ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਟਾਰ ਏਜੀ ਨਿਊਜ਼ ਚੈਨਲ। ਖਬਰ ਸ੍ਰੀ ਅੰਮ੍ਰਿਤਸਰ ਭਗਵਾਨ ਵਾਲਮੀਕੀ ਤੀਰਥ ਧੂਣਾ ਸਾਹਿਬ ਸੰਤ ਮਲਕੀਤ ਨਾਥ ਦੀ ਅਗਵਾਈ ਹੇਠ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ। ਹੋਰ ਵੀ ਵੀਡੀਓ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਦੇਖ ਕੇ ਰਹੋ।
ਆਦੇ ਵਾਲਮੀਕ ਲੋਕ ਮਾਮਨ ਮੇ ਜੋ ਖੋਜਤਾ ਆ ਕਰ ਦੇਤਾ ਮੋਕਸ਼। ਜੇਕਰ ਮਨ ਕੇ ਚਾਹੀਏ ਧਾਗਾ ਧਿਆਨ ਲਗਾਏ, ਸੁਰਤਿ ਸ਼ਬਦ ਕੋ ਮੇਲ ਕਰ ਤੁਮਰਾ ਦਰਸ਼ਨ ਪਾਏ। ਵਾਰ ਅਕਸ਼ਰ ਕਾ ਵਾਸ ਹੈ ਨਾਮ ਲੋਕ ਪਰਲੋਕ। ਮਾਮਨ ਮੇ ਜੋ ਖੋਜਤਾ ਕਾ ਕਰ ਦੇਤਾ ਮੋਕਸ਼। ਲੇਕਰ ਮਨ ਕੇ ਚਾਹੀਏ ਧਾਗਾ ਧਿਆਨ ਲਗਾਏ, ਸੁਰਤਿ ਸ਼ਬਦ ਕੋ ਮੇਲ ਕਰ ਤੁਮਰਾ ਦਰਸ਼ਨ ਪਾਏ। ਭਗਵਨ ਵਾਲਮੀਕ ਕੀ ਜੈ, ਜਗਤ ਪਿਤਾ ਵਾਲਮੀਕ ਕੀ ਜੈ, ਆਦਿ ਧਰਮ ਕੀ ਜੈ, ਆਦਿ ਤੀਰਥੋਂ ਕੀ ਜੈ, ਆਦਿ ਧਰਮ ਕੇ ਸਭੀ ਮਹਾਪੁਰਸ਼ੋਂ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਅੱਜ ਪੰਜਾਬ ਸਰਕਾਰ ਨੇ ਜੋ ਯੁੱਧ ਛੇੜਿਆ ਨਸ਼ਿਆਂ ਵਿਰੁੱਧ, ਉਸ ਫੇਸ ਦੇ ਵਿੱਚ ਅੱਜ ਸਾਰੇ ਮੰਤਰੀ ਔਰ ਪ੍ਰਸ਼ਾਸਨ ਸਾਰਿਆਂ ਨੂੰ ਇੱਥੇ ਜਿਹੜੀ ਉਹ ਪ੍ਰੋਗਰਾਮ ਕਰਕੇ ਤੇ ਸਾਰਿਆਂ ਨੂੰ ਦੱਸਿਆ ਗਿਆ ਵਾ ਕਿ ਜਿਹੜਾ ਇਹ ਮੁਹਿੰਮ ਚਲਾਈ ਆ, ਇਹਦਾ ਜਿਹੜਾ ਉਹ ਸ- ਵੱਧ ਚੜ੍ਹ ਕੇ ਸੰਗਤ ਨੂੰ ਵੀ ਅਪੀਲ ਕੀਤੀ ਆ ਕਿ ਵੱਧ ਚੜ੍ਹ ਕੇ ਇਸ ਯੁੱਧ ਦੇ ਵਿੱਚ ਜਿਹੜਾ ਉਹ ਸ਼ਾਮਲ ਹੋ ਤੇ ਪ੍ਰਸ਼ਾਸਨ ਦਾ ਸਾਥ ਦਿਓ, ਕਿਉਂਕਿ ਪੰਜਵਾਂ ਤੇ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ ਦੇ ਵਿੱਚੋਂ ਮੁਕਤ ਹੋਵੇ ਸੰਗਤ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਹੁੰ ਚੁਕਾਈ ਗਈ ਹੈ, ਠੀਕ ਆ, ਕਿ ਆਪੋ ਆਪਣੇ ਇਲਾਕੇ ਦੇ ਵਿੱਚ ਜਿਹੜਾ ਕੋਈ ਨਸ਼ਾ ਵੇਚਦਾ ਵਾ ਉਹਨੂੰ ਦੱਸੋ, ਕੋਈ ਗੱਲ ਨਹੀਂ, ਸਰਕਾਰ ਨੂੰ ਦੱਸੋ, ਪ੍ਰਸ਼ਾਸਨ ਨੂੰ ਦੱਸੋ। ਇਸ ਕਰਕੇ ਸਾਰੇ ਮੰਤਰੀਆਂ ਨੂੰ, ਸਰਪੰਚਾਂ ਨੂੰ ਜਿਹੜੀ ਉਹ ਸਹੁੰ ਖਵਾਈ ਗਈ ਆ ਕਿ ਇਹ ਯੁੱਧ ਦਾ ਜਿਹੜਾ ਸਾਥ ਦੇਣਾ ਵੱਧ ਚੜ੍ਹ।
ਐਮਐਲਏ ਸਾਹਿਬ ਪਿੱਛੇ ਰਹਿ ਗਏ। ਇੱਕ ਮਿੰਟ ਫੋਟੋ। ਐਮਐਲਏ ਸਾਹਿਬ ਖੁੱਲੇ ਹੋ ਜਾਣਾ ਸਾਰੇ, ਖੁੱਲੇ ਖੁੱਲੇ ਹੋ ਜਾਓ।
ਉਹ ਯਾਰ ਕੀ?
ਜੀ ਸਰ, ਪਲੀਜ਼ ਸਭੀ ਸਾਹਮਣੇ ਪਲੀਜ਼।
ਸਾਹਮਣੇ ਜੀ। Okay sir.
ਇਹਨਾਂ ਨੇ ਸਕੂਲਾਂ ਦੇ ਵਿੱਚ ਨਵਾਂ, ਬਾਕੀ ਸਕੂਲ ਤੁਹਾਡੇ ਕੋਲ ਸਰਕਾਰੀ ਰਹੇ ਨੇ, ਇਹਨਾਂ ਸਿੱਖਿਆ ਕਾਲਜਾਂ ਦੇ ਨਾਂ ਤੇ ਮੁਕਾਬਲਿਆਂ 'ਚ ਬਹੁਤ ਸਿੱਖਿਆ ਕਰਦੀ ਬਹੁਤ ਬੁਰਾ ਕੰਮ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ। ਤੇ ਸਪੋਰਟ ਦੀਆਂ ਕੁਰਸੀਆਂ ਜਿਹੜੀਆਂ ਤੁਹਾਨੂੰ ਲਾਗੇ ਮਿਲਦੀ, ਉੱਥੇ ਬੈਠਣ ਦੀ ਕਿਰਪਾਲਤਾ ਕਰੋ। ਰਸਤੇ
ਇਹਦੇ ਬਾਰੇ ਰਕਬੇ ਵਿੱਚ ਅਸੀਂ ਸਾਢੇ ਤਿੰਨ ਸੌ ਤੋਂ ਵੱਧ ਯੂਜ਼ਰ ਕੀਤਾ ਤੇ ਸਾਡੀ ਇਸ ਕੋਸ਼ਿਸ਼ ਕੀਤੀ ਕਿ ਇਹ ਸਾਡੇ ਇਲਾਕੇ ਦੇ ਜੁਝਾਰੂ ਲੋਕਾਂ ਨੂੰ ਨਸ਼ਿਆਂ ਦੇ ਨਸ਼ੇ ਦਾ ਸੇਵਨ ਕਰਦੇ ਨੇ, ਬਟ ਇੱਥੋਂ ਸਾਡਾ ਜਿਹੜਾ ਪੂਰੇ ਭਾਰਤ ਨਾਲ ਗੋਲਡਨ ਕ੍ਰੈਸੈਂਟ ਤੋਂ ਜਿਹੜਾ ਨਸ਼ਾ ਹੁੰਦਾ, ਉਹ ਵੀ ਸਾਡਾ ਜ਼ਿਲ੍ਹਾ ਉਸ ਚੀਜ਼ ਨਾਲ ਵੀ ਪੀੜਤ ਹੈ। ਤੁਸੀਂ ਪਹਿਲਾਂ ਜਾਣਦੇ ਹੋ, ਜਿਹੜਾ ਨੂੰ ਡਰ ਨਹੀਂ ਸੀਗਾ, ਭੈ ਨਹੀਂ ਸੀਗਾ ਕਾਨੂੰਨ ਦਾ, ਉਹਨਾਂ ਦੀਆਂ।
ਕੰਮ ਕਰਾਂਗਾ। ਕਿਸੇ ਕਿਸਮ ਦਾ ਨਸ਼ਾ ਨਹੀਂ ਦੇਵਾਂਗਾ। ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਬਾੜ ਵਿੱਚ ਵੜਨ ਨਹੀਂ ਦੇਵਾਂਗਾ। ਮੇਰੇ ਪਿੰਡ ਬਾੜ ਵਿੱਚ ਜੋ ਵੀ ਨਸ਼ਾ ਕਰਦਾ, ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ। ਜਿਹਨਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਖੁੱਲ੍ਹ ਵੀ ਮਾਫ ਨਹੀਂ ਦੇਵਾਂਗਾ। ਅਤੇ ਪਿੰਡ ਦੇ ਬਾਹਰ ਦੇ ਦੇ ਤੋਂ ਰੋਕਾਂਗਾ। ਮੈਂ ਪਿੰਡ ਦੇ ਬਾਹਰ ਦੇ ਲੋਕਾਂ ਨਾਲ ਮਿਲ ਕੇ ਬੋਲੇ ਸੋ ਨਿਰਭੈ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।